ਮੈਨੂੰ ਮੇਰੇ ਸਹੁਰੇ ਆਏ 4 ਦਿਨ ਹੋ ਗਏ ਸਨ। ਮੈਨੂੰ ਆਪਣੇ ਘਰ ਵਾਲੇ ਦੀ ਰੂਟੀਨ ਦਾ ਪਤਾ ਲੱਗ ਗਿਆ ਸੀ, ਕਿਉਂਕਿ ਉਹ ਹਰ ਰੋਜ਼ ਰਾਤ ਨੂੰ ਦੁੱਧ ਪਸੰਦ ਕਰਦੇ ਸੀ। ਪਰ ਮੈਂ ਭੁੱਲ ਗਈ ਸੀ। ਛੋਟੀ-ਛੋਟੀ ਗੱਲ ਮੈਨੂੰ ਯਾਦ ਹੀ ਨਾ ਰਹਿੰਦੀ ਤੇ ਕੁਝ ਗੱਲਾਂ ਬਾਰੇ ਮੈਂ ਸਾਰਾ ਦਿਨ ਹੀ ਸੋਚਦੀ ਰਹਿੰਦੀ। 3 ਦਿਨਾਂ ਤੋਂ ਮੇਰਾ ਘਰ ਵਾਲਾ ਮੈਨੂੰ ਯਾਦ ਕਰਾ ਰਿਹਾ ਸੀ ਕਿ ਉਸ ਨੂੰ ਰੋਜ਼ ਰਾਤ ਨੂੰ ਦੁੱਧ ਪੀਣ ਦੀ ਆਦਤ ਹੈ। ਹੁਣ ਮੈਂ ਫੇਰ ਇਸ ਗੱਲ ਨੂੰ ਭੁੱਲ ਗਈ ਸੀ। ਜਦੋਂ ਕਮਰੇ ਵਿੱਚ ਮੇਰੇ ਕੋਲ ਆ ਕੇ ਉਹ ਖੜ੍ਹੇ ਹੋਏ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਤਾਂ ਮੈਂ ਇੱਕਦਮ ਘਬਰਾ ਗਈ ਸੀ ਤੇ ਛੇਤੀ ਨਾਲ ਉੱਠੀ। ਤੇ ਜਦੋਂ ਮੈਂ ਰਸੋਈ ਦੇ ਵਿੱਚ ਆਈ ਤਾਂ ਮੈਂ ਆਪਣੀ ਸੱਸ ਦੇ ਕਮਰੇ ਦੇ ਕੋਲੋਂ ਲੰਘੀ ਸੀ। ਜਦੋਂ ਮੈਂ ਦੁੱਧ ਗਰਮ ਕਰਕੇ ਵਾਪਸ ਆ ਰਹੀ ਸੀ ਤਾਂ ਮੈਂ ਬੁਰੀ ਤਰ੍ਹਾਂ ਸਹਿਮ ਗਈ, ਕਿਉਂਕਿ ਮੇਰੀ ਸੱਸ ਦੇ ਕਮਰੇ ਵਿੱਚੋਂ ਅਜੀਬ ਆਵਾਜ਼ਾਂ ਆ ਰਹੀਆਂ ਸਨ। ਉਹ ਬਾਰ-ਬਾਰ ਕਹਿ ਰਹੀ ਸੀ, ਮੈਂ ਥੱਕ ਗਈ, ਤੁਸੀਂ ਤਕੜੇ ਹੋ ਪਰ ਮੈਂ ਕਮਜ਼ੋਰ ਹਾਂ। ਇਸ ਤਰ੍ਹਾਂ ਦੀ ਆਵਾਜ਼ ਮੈਨੂੰ ਸੁਣ ਰਹੀ ਸੀ। ਉੱਤੋਂ ਮੇਰਾ ਸਹੁਰਾ ਕਹਿ ਰਿਹਾ ਸੀ, ਥੱਕਣ ਵਾਲੀ ਕਿਹੜੀ ਗੱਲ ਹੈ, ਚੱਲ ਛੇਤੀ ਸ਼ੁਰੂ ਹੋ ਜਾ। ਮੈਂ ਬਹੁਤ ਹੈਰਾਨ ਹੋ ਗਈ ਸੀ ਤੇ ਫਿਰ ਆਪਣੇ ਕਮਰੇ ਵਿੱਚ ਆਈ ਤੇ ਜਦੋਂ ਸੌਣ ਲੱਗੀ, ਮੇਰੇ ਕੰਨਾਂ ਵਿੱਚ ਆਵਾਜ਼ਾਂ ਗੂੰਜ ਰਹੀਆਂ ਸੀ। ਵੇਖਣ ਨੂੰ ਤਾਂ ਉਹ ਕਮਜ਼ੋਰ ਜਿਹਾ ਲੱਗਦਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਇੰਨਾ ਤਕੜਾ ਹੈ ਜੋ ਮੇਰੀ ਸੱਸ ਦੀਆਂ ਚੀਕਾਂ ਕਢਵਾ ਦਿੰਦਾ ਹੈ। ਮੈਂ ਵੀ ਇੱਦਾਂ ਦਾ ਹੀ ਘਰ ਵਾਲਾ ਚਾਹੁੰਦੀ ਸੀ, ਪਰ ਉਹ ਬਹੁਤ ਛੇਤੀ ਥੱਕ ਜਾਂਦਾ। ਇੱਦਾਂ ਸੋਚਦੇ-ਸੋਚਦੇ ਮੈਨੂੰ ਨੀਂਦ ਆ ਗਈ ਸੀ। ਮੇਰੀ ਸੱਸ ਸਵੇਰੇ ਰਸੋਈ ਵਿੱਚ ਸੀ। ਮੈਂ ਹੈਰਾਨ ਸੀ ਕਿ ਪੂਰੀ ਰਾਤ ਇਹ ਸਭ ਕੁਝ ਕੀਤਾ। ਇੰਨੇ ਵਿੱਚ ਮੇਰਾ ਸਹੁਰਾ ਬਾਹਰੋਂ ਸੈਰ ਕਰਕੇ ਆਇਆ ਤੇ ਉਸ ਨੇ ਆਉਂਦੇ ਹੀ ਉਸ ਨੂੰ ਕਮਰੇ ਵਿੱਚ ਬੁਲਾਇਆ। ਜਦੋਂ ਮੈਂ ਦਰਵਾਜ਼ੇ ਕੋਲ ਪਹੁੰਚੀ ਤਾਂ ਹੈਰਾਨ ਰਹਿ ਗਈ। ਰਾਤ ਵਾਲਾ ਨਜ਼ਾਰਾ ਫੇਰ ਮੇਰੇ ਕੰਨਾਂ ਵਿੱਚ ਆ ਰਿਹਾ ਸੀ ਤੇ ਉਹ ਮਿੰਨਤਾਂ ਕਰ ਰਹੀ ਸੀ ਕਿ ਮੇਰੇ ਤੋਂ ਤਰਸ ਕਰੋ, ਇਸ ਉਮਰ ਵਿੱਚ ਮੇਰੇ ਤੋਂ ਹੁਣ ਨਹੀਂ ਹੁੰਦਾ। ਮੈਂ ਪਰੇਸ਼ਾਨ ਹੋ ਕੇ ਉੱਥੋਂ ਰਸੋਈ ਵਿੱਚ ਆ ਗਈ ਤੇ ਸੋਚ ਰਹੀ ਸੀ ਕਿ ਆਖਰ ਉਹ ਅਜਿਹਾ ਕੀ ਖਾਂਦਾ ਹੈ ਜੋ ਕਿ ਸਰੀਰ ਦਾ ਇੰਨਾ ਤਕੜਾ ਹੈ, ਕਿਹੜੀ ਚੀਜ਼ ਵਰਤਦੇ ਨੇ, ਇਸ ਕਰਕੇ ਇੰਨੀ ਦੇਰ ਤੱਕ ਇੱਕੋ ਹੀ ਕੰਮ ਕਰੀ ਜਾਂਦੇ ਨੇ ਤੇ ਥੱਕਦੇ ਨਹੀਂ। ਮੈਂ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਸਭ ਕੁਝ ਕੀ ਸੀ। ਮੇਰੀ ਸੱਸ 15 ਮਿੰਟਾਂ ਬਾਅਦ ਕਮਰੇ 'ਚੋਂ ਬਾਹਰ ਆਈ। ਉਸ ਨੇ ਪਿੱਠ ਉੱਤੇ ਹੱਥ ਰੱਖੇ ਸੀ। ਪਤਾ ਨਹੀਂ ਕਹਿ ਰਹੀ ਸੀ ਕਿ ਪਿੱਠ ਦਾ ਦਰਦ ਮੇਰੀ ਜਾਨ ਹੀ ਲੈ ਕੇ ਛੱਡੂਗਾ। ਮੈਂ ਬੜੀ ਔਖੀ ਆਪਣੀ ਹਾਸੀ ਰੋਕੀ ਤੇ ਕਹਿੰਦੀ-ਕਹਿੰਦੀ ਰੁਕ ਗਈ, ਪਰ ਮੈਂ ਜਾਣਨਾ ਚਾਹੁੰਦੀ ਸੀ ਕਿ ਮੇਰੇ ਸਹੁਰੇ ਦੀ ਤਾਕਤ ਦਾ ਕੀ ਰਾਜ਼ ਹੈ। ਮੇਰਾ ਘਰ ਵਾਲਾ ਆਪਣੇ ਪਿਓ ਤੋਂ ਵੱਖਰਾ ਹੀ ਸੀ। ਬਹੁਤ ਛੇਤੀ ਥੱਕ ਜਾਂਦਾ ਤੇ ਸੌਣ ਚਲਿਆ ਜਾਂਦਾ। ਅੱਧੀ ਰਾਤ ਤੱਕ ਮੈਂ ਜਾਗਦੀ ਤੇ ਆਪਣੇ ਘਰ ਵਾਲੇ ਲਈ ਤੜਫਦੀ ਰਹਿੰਦੀ। ਮੇਰਾ ਧਿਆਨ ਮੇਰੇ ਸਹੁਰੇ 'ਤੇ ਜਾਂਦਾ ਕਿ ਉਹ ਇਸ ਉਮਰ ਵਿੱਚ ਵੀ ਜ਼ਿੰਦਗੀ ਨੂੰ ਕਿੰਨੇ ਵਧੀਆ ਤਰੀਕੇ ਨਾਲ ਜੀ ਰਹੇ ਨੇ, ਜਦੋਂ ਕਿ ਮੇਰਾ ਘਰ ਵਾਲਾ ਛੇਤੀ ਸੌਂ ਜਾਂਦਾ ਤੇ ਮੇਰੇ ਅਰਮਾਨ ਮਚਲਦੇ ਰਹਿੰਦੇ। ਮੈਂ ਇਹੀ ਸੋਚ ਰਹੀ ਸੀ ਕਿ ਕਾਸ਼ ਉਹ ਵੀ ਤਕੜਾ ਹੁੰਦਾ ਤਾਂ ਮੈਂ ਵੀ ਆਪਣੀ ਜ਼ਿੰਦਗੀ ਦੇ ਨਜ਼ਾਰੇ ਲੈਂਦੀ। ਮੈਨੂੰ ਆਪਣੀ ਸੱਸ ਦੀਆਂ ਆਵਾਜ਼ਾਂ ਗੂੰਜਦੀਆਂ ਸੁਣਦੀਆਂ, ਉਹ ਸਹੁਰੇ ਨੂੰ ਕਹਿੰਦੀ, ਹੁਣ ਛੱਡ ਦਿਓ। ਇਹ ਗੱਲ ਸੁਣਦੇ ਮੇਰੇ ਅੰਦਰ ਇੱਕ ਅਜੀਬ ਹੀ ਤੜਫ ਪੈਦਾ ਹੋ ਜਾਂਦੀ। ਮਨ ਦੇ ਵਿੱਚ ਆਉਂਦਾ ਕਿ ਕਿਉਂ ਨਾ ਵੇਖਾਂ ਤਾਂ ਸਹੀ ਆਖਰ ਕਰਦੇ ਕੀ ਨੇ, ਮੇਰਾ ਸਹੁਰਾ ਕੀ ਖਾਂਦਾ।
ਉਹ ਕੀ ਕਰ ਰਹੇ ਨੇ ਤੇ ਮੈਂ ਆਪਣੀ ਥਾਂ ਤੋਂ ਉੱਠੀ, ਉਹਨਾਂ ਦੇ ਕਮਰੇ ਦੇ ਬਾਹਰ ਖੜ੍ਹੀ ਹੋ ਗਈ। ਕਮਰੇ ਦੀ ਬੱਤੀ ਹਾਲੇ ਤੱਕ ਚੱਲ ਰਹੀ ਸੀ। ਮੈਂ ਸਮਝ ਗਈ ਸੀ ਕਿ ਉਹ ਹਾਲੇ ਤੱਕ ਜਾਗ ਰਹੇ ਨੇ ਤੇ ਉਹਨਾਂ ਦੀ ਆਵਾਜ਼ਾਂ ਬਾਹਰ ਆ ਰਹੀਆਂ ਸੀ। ਉਹੀ ਸਭ ਮੇਰੀ ਸੱਸ ਨੂੰ ਬਾਰ-ਬਾਰ ਕਹਿ ਰਹੀ ਸੀ, ਹੁਣ ਤੁਸੀਂ ਮੈਨੂੰ ਛੱਡਦੇ ਕਿਉਂ ਨਹੀਂ, ਮੈਨੂੰ ਜਾਣ ਦਿਓ, ਮੇਰੇ 'ਚ ਹਿੰਮਤ ਨਹੀਂ। ਜਦੋਂ ਕਿ ਮੇਰਾ ਸਹੁਰਾ ਕਹਿ ਰਿਹਾ ਸੀ ਕਿ ਇੱਕ ਵਾਰੀ ਬਰਦਾਸ਼ਤ ਕਰ ਲਾ, ਫਿਰ ਮੈਂ ਤੈਨੂੰ ਤੰਗ ਨਹੀਂ ਕਰਾਂਗਾ। ਫਿਰ ਉਹ ਥੋੜ੍ਹੀ ਦੇਰ ਲਈ ਚੁੱਪ ਹੋ ਗਈ। ਬਾਰੀ ਵਿੱਚ ਪਰਦੇ ਸੀ ਤੇ ਕੁਝ ਨਜ਼ਰ ਨਹੀਂ ਆ ਰਿਹਾ ਸੀ। ਮੈਂ ਉਦਾਸ ਹੋ ਕੇ ਕਮਰੇ ਵਿੱਚ ਆ ਗਈ ਤੇ ਜਿੱਦਾਂ ਹੀ ਬੈੱਡ 'ਤੇ ਆ ਕੇ ਬੈਠੀ, ਅਚਾਨਕ ਮੇਰੇ ਘਰ ਵਾਲੇ ਨੇ ਕਿਹਾ, ਇੰਨੀ ਰਾਤ ਕਿੱਥੇ ਗਈ ਸੀ? ਉਹ ਉੱਠ ਕੇ ਬੈਠ ਗਿਆ ਤੇ ਮੈਨੂੰ ਅਜੀਬ ਨਜ਼ਰਾਂ ਨਾਲ ਵੇਖ ਰਿਹਾ ਸੀ ਤੇ ਕਹਿਣ ਲੱਗਾ ਕਿ ਜੇ ਮੈਂ ਸੌਂ ਗਿਆ ਤੂੰ ਕੁਝ ਵੀ ਕਰੇਂਗੀ, ਮੈਨੂੰ ਪਤਾ ਨਹੀਂ ਲੱਗਣਾ। ਤੇ ਕਹਿਣ ਲੱਗਾ, ਦੱਸ ਕਿੱਥੇ ਗਈ ਸੀ? ਮੈਂ ਘਬਰਾ ਗਈ ਤੇ ਕਿਹਾ ਕਿ ਬਾਹਰ ਹਵਾ ਖਾਣ ਗਈ ਸੀ। ਉਸ ਨੇ ਮੈਨੂੰ ਕਿਹਾ ਕਿ ਬਾਹਰ ਜਾਣ ਦੀ ਕੀ ਲੋੜ ਸੀ, ਜੇ ਸਿਹਤ ਠੀਕ ਨਹੀਂ ਸੀ ਤਾਂ ਮੈਨੂੰ ਦੱਸ ਦਿੰਦੀ, ਮੈਂ ਤੇਰੇ ਨਾਲ ਚੱਲਦਾ। ਇਹ ਕਹਿ ਕੇ ਉਹ ਫੇਰ ਸੌਂ ਗਿਆ ਸੀ। ਇਹ ਬਿਨਾਂ ਜਾਣੇ ਕਿ ਮੇਰੇ ਦਿਲ ਵਿੱਚ ਕੀ ਤੂਫਾਨ ਚੱਲ ਰਿਹਾ ਸੀ ਤੇ ਮੈਂ ਕੀ ਮਹਿਸੂਸ ਕਰ ਰਹੀ ਸੀ। ਸ਼ਹਿਰ ਤੋਂ ਬਾਹਰ ਜਾਣ ਨੂੰ ਤਿਆਰ ਹੋ ਕੇ ਉਹ ਅਗਲੀ ਸਵੇਰ ਚਲਾ ਗਿਆ, ਪਰ ਮੇਰੇ ਦਿਮਾਗ ਵਿੱਚ ਇੱਕੋ ਗੱਲ ਆ ਰਹੀ ਸੀ, ਮੈਂ ਤਾਂ ਉਹਨਾਂ ਦੇ ਕਮਰੇ ਵਿੱਚ ਵੇਖਾਂਗੀ ਕਿ ਆਖਰ ਉੱਥੇ ਹੈ ਕੀ। ਸ਼ਾਮ ਦੀ ਰੋਟੀ ਖਾਣ ਤੋਂ ਬਾਅਦ ਮੇਰੇ ਸੱਸ ਸਹੁਰਾ ਬਾਹਰ ਪਾਰਕ ਵਿੱਚ ਸੈਰ ਕਰ ਰਹੇ ਸੀ। ਮੈਂ ਉਹਨਾਂ ਨੂੰ ਵੇਖ ਰਹੀ ਸੀ ਕਿ ਇਸ ਉਮਰ ਵਿੱਚ ਕਿੱਦਾਂ ਦੋਨੋਂ ਆਪਸ ਵਿੱਚ ਗੱਲਾਂ ਕਰਦੇ, ਇੱਕ ਦੂਜੇ ਵਿੱਚ ਬੜਾ ਹੀ ਪਿਆਰ ਸੀ। ਮੈਂ ਕਾਹਲੀ ਨਾਲ ਕੰਮ ਕਰਕੇ ਉਹਨਾਂ ਦੇ ਕਮਰੇ ਵਿੱਚ ਲੁਕ ਗਈ ਤੇ ਅਜਿਹੀ ਥਾਂ ਬੈਠ ਗਈ ਜਿੱਥੇ ਮੈਂ ਉਹਨਾਂ ਨੂੰ ਨਜ਼ਰ ਨਾ ਆਵਾਂ। ਜਦੋਂ ਉਹ ਕਮਰੇ ਵਿੱਚ ਆਏ ਤਾਂ ਮੇਰੀ ਉਡੀਕ ਖਤਮ ਹੋਈ। ਮੈਂ ਵੇਖਿਆ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ। ਮੈਂ ਆਪਣੇ ਮਾਂ-ਪਿਓ ਦੀ ਲਾਡਲੀ ਧੀ ਸੀ। ਫਿਰ ਮੇਰੀ ਦੋਸਤੀ ਇੱਕ ਕੁੜੀ ਨਾਲ ਹੋਈ ਜੋ ਕਿ ਮੈਨੂੰ ਬਹੁਤ ਚੰਗੀ ਲੱਗਦੀ ਸੀ ਤੇ ਮੇਰੀ ਉਸ ਨਾਲ ਬਹੁਤ ਬਣਦੀ ਸੀ। ਕਾਲਜ ਵਿੱਚ ਤਰ੍ਹਾਂ-ਤਰ੍ਹਾਂ ਦੇ ਮੁੰਡੇ ਕੁੜੀਆਂ ਪੜ੍ਹਦੇ ਸੀ, ਆਪਸ ਵਿੱਚ ਗੱਲਾਂ ਕਰਦੇ। ਮੁੰਡਿਆਂ 'ਤੇ ਮੇਰੀ ਨਜ਼ਰ ਸੀ, ਪਰ ਮੈਂ ਕਿਸੇ ਨੂੰ ਵੇਖਦੀ ਨਹੀਂ ਸੀ ਕਿਉਂਕਿ ਮੈਂ ਆਪਣੇ ਪਿਓ ਦੀ ਲਾਡਲੀ ਸੀ ਤੇ ਉਹਨਾਂ ਦੀ ਇੱਜ਼ਤ ਦਾ ਪੂਰਾ ਧਿਆਨ ਰੱਖਦੀ ਸੀ। ਉਹਨਾਂ ਦੀਆਂ ਗੱਲਾਂ ਸੁਣਦੀ ਤਾਂ ਮੇਰੇ ਅਰਮਾਨ ਮਚਲਦੇ। ਫਿਰ ਮੈਂ ਸੋਚਦੀ ਕਿ ਮੈਨੂੰ ਵੀ ਕੋਈ ਪਿਆਰ ਕਰੇ। ਮੈਨੂੰ ਬੜੇ ਮੁੰਡਿਆਂ ਨੇ ਪ੍ਰਪੋਜ਼ ਕੀਤਾ, ਪਰ ਮੈਂ ਸਭ ਨੂੰ ਨਾਂਹ ਕਰ ਦਿੱਤੀ ਕਿਉਂਕਿ ਮੈਨੂੰ ਆਪਣੇ ਮਾਂ-ਪਿਓ ਦੀ ਇੱਜ਼ਤ ਦਾ ਬਹੁਤ ਧਿਆਨ ਸੀ। ਸਾਡੇ ਮੁਹੱਲੇ ਵਿੱਚ ਇਹੀ ਕੁਝ ਹੁੰਦਾ ਸੀ। ਇੱਕ ਮੁੰਡਾ ਮੇਰੇ ਵੀ ਅੱਗੇ ਪਿੱਛੇ ਘੁੰਮ ਰਿਹਾ ਸੀ। ਮੇਰੇ ਨਾਲ ਗੱਲ ਕਰਨ ਦੇ ਬਹਾਨੇ ਲੱਭਦਾ, ਜਦੋਂ ਕਿ ਮੈਂ ਉਸ ਨਾਲ ਗੱਲ ਕਰਨਾ ਹੀ ਨਹੀਂ ਚਾਹੁੰਦੀ ਸੀ ਤੇ ਨਾ ਹੀ ਉਸ ਵੱਲ ਵੇਖਦੀ ਸੀ। ਮੈਨੂੰ ਉਹ ਬਿਲਕੁਲ ਵੀ ਪਸੰਦ ਨਹੀਂ ਸੀ। ਇੱਕ ਵਾਰੀ ਮੈਂ ਕੁਝ ਦਿਨਾਂ ਲਈ ਬਿਮਾਰ ਹੋ ਗਈ ਤੇ ਕਾਲਜ ਨਾ ਗਈ ਤੇ ਉਹ ਪਰੇਸ਼ਾਨ ਹੋ ਕੇ ਘਰ ਆ ਗਿਆ। ਇਹ ਗੱਲ ਮੇਰੇ ਮਾਂ-ਪਿਓ ਨੂੰ ਬਹੁਤ ਬੁਰੀ ਲੱਗੀ। ਜਦੋਂ ਮੈਂ ਠੀਕ ਹੋ ਕੇ ਕਾਲਜ ਗਈ ਤਾਂ ਉਸ ਮੁੰਡੇ ਨੇ ਮੈਨੂੰ ਰੋਕ ਲਿਆ ਤੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ। ਉਹ ਮੈਨੂੰ ਕਹਿਣ ਲੱਗਾ ਕਿ ਉਹ ਮੈਨੂੰ ਮਿਲਣਾ ਚਾਹੁੰਦਾ ਹੈ, ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਉਸ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਉਸ ਦੀ ਇਹ ਗੱਲ ਬਿਲਕੁਲ ਬੁਰੀ ਲੱਗੀ ਤੇ ਮੈਂ ਉਸ ਦੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰ ਦਿੱਤਾ ਤੇ ਘਰ ਆ ਗਈ। ਉਹ ਹਮੇਸ਼ਾ ਮੇਰੇ ਅੱਗੇ ਪਿੱਛੇ ਘੁੰਮਦਾ। ਇੱਕ ਦਿਨ ਉਸ ਨੇ ਜ਼ਿੱਦ ਕੀਤੀ ਕਿ ਬਸ ਇੱਕ ਵਾਰੀ ਮੈਨੂੰ ਮਿਲ ਲੈ। ਜਦੋਂ ਮੈਂ ਉਸ ਨੂੰ ਮਿਲਣ ਲਈ ਪਾਰਕ ਵਿੱਚ ਗਈ ਤਾਂ ਬਦਕਿਸਮਤੀ ਨਾਲ ਮੇਰਾ ਪਿਓ ਵੀ ਪਾਰਕ ਵਿੱਚ ਸੀ। ਉਸ ਨੇ ਜਦੋਂ ਮੈਨੂੰ ਵੇਖਿਆ ਤਾਂ ਗੁੱਸਾ ਕੀਤਾ ਤੇ ਉਸ ਨੇ ਉਸ ਮੁੰਡੇ ਨੂੰ ਥੱਪੜ ਮਾਰੇ ਤੇ ਮੈਨੂੰ ਘਰ ਲੈ ਆਏ। ਮੇਰੀ ਪੜ੍ਹਾਈ ਵਿੱਚ ਰੋਕ ਦਿੱਤੀ ਤੇ ਨਾਲ ਹੀ ਮੇਰਾ ਵਿਆਹ ਕਰਵਾ ਦਿੱਤਾ।
ਤੇ ਅੱਜ ਮੈਂ ਆਪਣੇ ਸਹੁਰੇ ਘਰ ਆਪਣੇ ਸੱਸ ਸਹੁਰੇ ਦੇ ਕਮਰੇ ਦਾ ਰਾਜ਼ ਜਾਣਨ 'ਚ ਲੁਕੀ ਹੋਈ ਸੀ ਤੇ ਸੋਚ ਰਹੀ ਸੀ ਕਿ ਆਖਰ ਉਹਨਾਂ ਵਿੱਚ ਕਿੰਨਾ ਪਿਆਰ ਹੈ, ਮੇਰਾ ਘਰ ਵਾਲਾ ਮੈਨੂੰ ਖੁਸ਼ੀ ਕਿਉਂ ਨਹੀਂ ਦਿੰਦਾ। ਮੈਂ ਸੋਚ ਰਹੀ ਸੀ ਕਿ ਉਹ ਕਿਹੜੀ ਚੀਜ਼ ਇਸਤੇਮਾਲ ਕਰਦੇ ਨੇ ਜਿਹੜੀ ਉਹਨਾਂ ਵਿੱਚ ਇੰਨੀ ਤਾਕਤ ਹੈ। ਮੈਂ ਵੀ ਆਪਣੇ ਘਰ ਵਾਲੇ ਨੂੰ ਉਹੀ ਦੇਵਾਂਗੀ। ਪਰ ਜੋ ਮੈਂ ਵੇਖਿਆ, ਮੈਂ ਹੈਰਾਨ ਹੋ ਗਈ ਸੀ। ਮੈਂ ਆਪਣੀ ਥਾਂ ਤੋਂ ਉੱਠੀ ਤੇ ਉਹਨਾਂ ਦੇ ਨਾਲ ਜਾ ਕੇ ਸਭ ਕੁਝ ਕਰਨਾ ਸ਼ੁਰੂ ਕਰ ਦਿੱਤਾ। ਉਹ ਹੈਰਾਨ ਹੋ ਗਏ, ਉਹਨਾਂ ਨੂੰ ਸੱਚ ਨਹੀਂ ਆ ਰਿਹਾ ਸੀ ਕਿ ਮੈਂ ਉਹਨਾਂ ਦੇ ਕਮਰੇ ਵਿੱਚ ਲੁਕੀ ਸੀ, ਪਰ ਪਤਾ ਨਹੀਂ ਫੇਰ ਮੈਂ ਉਹਨਾਂ ਦੇ ਨਾਲ ਲੱਗੀ ਰਹੀ ਅਤੇ ਉਸ ਆਦਮੀ ਨੇ ਮੈਨੂੰ ਬਾਥਰੂਮ ਵਿੱਚ ਲਿਜਾ ਕੇ ਸਭ ਕੁਝ ਗਲਤ ਕਰ ਦਿੱਤਾ। ਮੈਂ ਬੈੱਡ 'ਤੇ ਸੀ ਤੇ ਮੇਰਾ ਜਿਸਮ ਬੁਰੀ ਤਰ੍ਹਾਂ ਦੁਖ ਰਿਹਾ ਸੀ। ਮੈਂ ਬਾਥਰੂਮ ਵਿੱਚ ਆਪਣੇ ਆਪ ਨੂੰ ਰਗੜ-ਰਗੜ ਕੇ ਸਾਫ਼ ਕੀਤਾ। ਕਾਫ਼ੀ ਦੇਰ ਮੈਂ ਆਪਣੇ ਸਰੀਰ ਨੂੰ ਸਾਫ਼ ਕਰਦੀ ਰਹੀ ਤੇ ਬਾਹਰ ਆਈ। ਮੇਰਾ ਘਰ ਵਾਲਾ ਬਹੁਤ ਉਦਾਸ ਖੜ੍ਹਾ ਸੀ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਇੰਨੇ ਪਰੇਸ਼ਾਨ ਕਿਉਂ ਹੋ, ਤਾਂ ਕਹਿਣ ਲੱਗਾ, ਪਤਾ ਨਹੀਂ ਕੀ ਹੋ ਗਿਆ, ਮੈਨੂੰ ਸਮਝ ਨਹੀਂ ਆ ਰਹੀ। ਰਾਤ ਨੂੰ ਮੈਂ ਬਿਲਕੁਲ ਠੀਕ ਸੀ, ਪਰ ਹੁਣੇ ਮੇਰੇ ਘਰ ਵਾਲੇ ਨੇ ਦੱਸਿਆ ਕਿ ਜਦੋਂ ਪਹਿਲੀ ਰਾਤ ਮੇਰੇ ਦੋਸਤ ਦਾ ਐਕਸੀਡੈਂਟ ਹੋਇਆ ਸੀ ਤੇ ਅੱਜ ਅਚਾਨਕ ਉਸ ਦੀ ਸਿਹਤ ਖਰਾਬ ਹੋ ਗਈ। ਮੈਨੂੰ ਇਸ ਦੇ ਪਿੱਛੇ ਇੱਕ ਆਦਮੀ ਦਾ ਹੱਥ ਲੱਗਦਾ ਤੇ ਆਦਮੀ ਕੋਈ ਹੋਰ ਨਹੀਂ, ਮੇਰੀ ਹੀ ਘਰਵਾਲੀ ਗੈਰ ਮੌਜੂਦਗੀ ਵਿੱਚ ਕਿਸੇ ਨੂੰ ਮਿਲਦੀ ਹੈ। ਮੈਂ ਬਿਲਕੁਲ ਚੁੱਪ ਸੀ। ਮੈਂ ਉਸ ਨੂੰ ਨਾਂਹ ਕਰ ਦਿੱਤੀ ਤੇ ਸਿਰ ਨੀਵਾਂ ਕਰ ਲਿਆ। ਉਸ ਨੇ ਕਿਹਾ ਕਿ ਤੈਨੂੰ ਘਰ ਲੈ ਜਾਂਦਾ। ਮੈਂ ਅੱਖਾਂ ਬੰਦ ਕਰਕੇ ਮੋਢੇ ਤੇ ਸਿਰ 'ਤੇ ਹੱਥ ਰੱਖ ਦਿੱਤਾ ਸੀ। ਉਸ ਨੂੰ ਮੇਰੇ 'ਤੇ ਤਰਸ ਆ ਰਿਹਾ ਸੀ ਕਿ ਮੈਂ ਕਿੱਥੇ ਫਸ ਗਈ। ਮੇਰੀ ਜ਼ਿੰਦਗੀ ਇੰਨੀ ਵਧੀਆ ਸੀ, ਬਰਬਾਦ ਹੋ ਗਈ ਸੀ। ਮੈਨੂੰ ਆਪਣੇ ਮਾਂ-ਪਿਓ ਤੇ ਸਹੇਲੀਆਂ ਨੂੰ ਛੱਡੇ ਕੁਝ ਟਾਈਮ ਹੋ ਗਿਆ ਸੀ। ਅਗਲੇ ਦਿਨ ਮੇਰਾ ਘਰ ਵਾਲਾ ਘਰ ਨਹੀਂ ਸੀ ਤੇ ਫਿਰ ਮੇਰਾ ਮਨ ਹੋਇਆ ਕਿ ਆਪਣੇ ਸੱਸ ਸਹੁਰੇ ਦੇ ਕਮਰੇ ਵਿੱਚ ਜਾਵਾਂ। ਮੇਰੀ ਸੱਸ ਨੇ ਮੈਨੂੰ ਗੁੱਸੇ ਵਿੱਚ ਕਹਿ ਦਿੱਤਾ ਸੀ ਕਿ ਜੇ ਤੂੰ ਅੱਜ ਸਾਡੇ ਕਮਰੇ ਵਿੱਚ ਆਈ ਤਾਂ ਮੈਂ ਤੈਨੂੰ ਨਹੀਂ ਬਖਸ਼ਣਾ। ਮੈਂ ਇਸ ਗੱਲ ਤੋਂ ਡਰ ਗਈ ਸੀ, ਪਰ ਮੇਰੇ ਸਹੁਰੇ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ। ਉਸਨੇ ਮੈਨੂੰ ਕਹਿ ਦਿੱਤਾ ਸੀ ਕਿ ਤੂੰ ਜ਼ਰੂਰ ਆਵੀਂ, ਜਦੋਂ ਕਿ ਸੱਸ ਨੇ ਕਿਹਾ ਸੀ ਕਿ ਤੂੰ ਨਹੀਂ ਆਉਣਾ। ਮੈਂ ਉਹਨਾਂ ਨੂੰ ਕਿਹਾ ਕਿ ਮੰਮੀ ਤੁਹਾਡੇ ਕਮਰੇ ਵਿੱਚ ਆਉਣ ਤੋਂ ਮਨ੍ਹਾ ਕਰ ਰਹੇ ਨੇ। ਇਹ ਸੁਣਦੇ ਹੀ ਉਸਨੇ ਕਿਹਾ ਕਿ ਤੂੰ ਕਿਉਂ ਮਨ੍ਹਾ ਕੀਤਾ? ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਆ ਸਕਦੀ ਹੈ। ਤੇਰਾ ਮੇਰੇ 'ਤੇ ਪੂਰਾ ਹੱਕ ਹੈ। ਜੋ ਇਹ ਕੰਮ ਆਪ ਨਹੀਂ ਕਰ ਸਕਦੀ, ਤੂੰ ਉਸ ਨਾਲ ਕਰ ਲੈ। ਉਹਨਾਂ ਦੇ ਜਾਣ ਤੋਂ ਬਾਅਦ ਮੇਰੀ ਸੱਸ ਕਹਿਣ ਲੱਗੀ, ਜੇ ਤੂੰ ਸਾਡੇ ਕਮਰੇ ਵਿੱਚ ਆਈ ਤਾਂ ਅੱਜ ਮੈਂ ਤੇਰੇ ਘਰ ਵਾਲੇ ਨੂੰ ਤੇਰੀ ਸ਼ਿਕਾਇਤ ਕਰਾਂਗੀ। ਮੈਂ ਸੁਣ ਕੇ ਪਰੇਸ਼ਾਨ ਹੋ ਗਈ ਸੀ ਕਿ ਜੇ ਉਹ ਦੱਸਣਗੇ ਤਾਂ ਮੇਰਾ ਘਰ ਵਾਲਾ ਸ਼ੱਕੀ ਸੁਭਾਅ ਦਾ ਸੀ ਤੇ ਮੇਰੇ 'ਤੇ ਗੁੱਸਾ ਕਰੂਗਾ। ਆਖਰ ਉਸ ਦੇ ਦਿਮਾਗ ਵਿੱਚੋਂ ਗੱਲ ਛੇਤੀ-ਛੇਤੀ ਨਿਕਲਦੀ ਨਹੀਂ ਸੀ। ਇੱਕ ਵਾਰੀ ਮੈਂ ਕਮਰੇ 'ਚੋਂ ਬਾਹਰ ਚਲੀ ਗਈ ਸੀ ਤਾਂ ਕਿੰਨਾ ਗੁੱਸੇ ਹੋਇਆ ਸੀ, ਮੇਰੇ ਵੱਲ ਸ਼ੱਕ ਨਾਲ ਵੇਖ ਰਿਹਾ ਸੀ। ਮੈਂ ਆਪਣੀ ਸੱਸ ਦੀ ਗੱਲ ਸੁਣ ਕੇ ਸੋਚ ਲਿਆ ਸੀ ਕਿ ਮੈਂ ਨਹੀਂ ਜਾਵਾਂਗੀ। ਘਰ ਵਾਲੇ ਦੇ ਖਿਲਾਫ਼ ਜਾਣ ਬਾਰੇ ਮੈਂ ਸੋਚ ਵੀ ਨਹੀਂ ਸਕਦੀ ਸੀ। ਰੋਟੀ ਖਾ ਕੇ ਆਪਣੇ ਕਮਰੇ ਵਿੱਚ ਲੰਮੀ ਪੈ ਗਈ, ਪਰ ਬਾਰ-ਬਾਰ ਦਿਲ ਕਰਦਾ ਸੀ ਕਿ ਜਾਵਾਂ, ਪਰ ਜੋ ਸਕੂਨ ਮੈਨੂੰ ਕੱਲ੍ਹ ਉੱਥੇ ਮਿਲਿਆ ਸੀ, ਉਹ ਅੱਜ ਵੀ ਮਿਲੂਗਾ। ਮੈਂ ਆਪਣੀ ਸੱਸ ਦੇ ਵਰਤਾਅ ਕਰਕੇ ਚੁੱਪ ਸੀ ਕਿ ਇੰਨੇ ਵਿੱਚ ਹੀ ਕਮਰੇ ਦਾ ਦਰਵਾਜ਼ਾ ਖੜਕਿਆ ਤੇ ਉਸਨੇ ਕਿਹਾ, ਤੂੰ ਅੱਜ ਸਾਡੇ ਕਮਰੇ ਵਿੱਚ ਨਹੀਂ ਆਈ। ਉਹਨਾਂ ਦੀ ਗੱਲ ਸੁਣ ਕੇ ਮੈਂ ਸੋਚਣ ਲੱਗੀ ਤੇ ਕਹਿਣ ਲੱਗੀ ਕਿ ਮੇਰੀ ਸਿਹਤ ਠੀਕ ਨਹੀਂ ਸੀ। ਮੇਰਾ ਸਹੁਰਾ ਮੈਨੂੰ ਵੇਖਦਾ ਕਹਿਣ ਲੱਗਾ ਕਿ ਮੈਂ ਜਾਣਦਾ ਤੂੰ ਕਿਉਂ ਨਹੀਂ ਆਈ।
ਤੇਰੀ ਸੱਸ ਨੇ ਤੈਨੂੰ ਰੋਕਿਆ ਤੇ ਕਹਿਣ ਲੱਗੇ ਸ਼ਾਇਦ ਤੂੰ ਉਸ ਤੋਂ ਡਰਦੀ ਹੈ, ਪਰ ਤੂੰ ਚਿੰਤਾ ਨਾ ਕਰ, ਉਹ ਤੈਨੂੰ ਕੁਝ ਵੀ ਨਹੀਂ ਕਹੂਗੀ, ਤੂੰ ਸਾਡੇ ਕਮਰੇ ਵਿੱਚ ਆ ਜਾ। ਮੈਂ ਉਸ ਨੂੰ ਸਮਝਾ ਦਿੱਤਾ ਸੀ। ਉਹ ਕਹਿਣ ਲੱਗੇ ਕਿ ਮੈਂ ਤੇਰੀ ਉਡੀਕ ਕਰ ਰਿਹਾ ਹਾਂ। ਮੈਂ ਬਹੁਤ ਖੁਸ਼ ਸੀ ਅਤੇ ਮੇਰੀ ਸੱਸ ਮੇਰੇ ਵੱਲ ਘੂਰ-ਘੂਰ ਕੇ ਵੇਖ ਰਹੀ ਸੀ। ਉਹ ਬਹੁਤ ਛੇਤੀ ਥੱਕ ਗਈ ਤੇ ਕਹਿਣ ਲੱਗੀ, ਮੈਂ ਹੁਣ ਨਹੀਂ ਕਰ ਸਕਦੀ, ਪਰ ਮੈਂ ਲਗਾਤਾਰ ਲੱਗੀ ਰਹੀ। ਉਸ ਤੋਂ ਬਾਅਦ ਮੇਰੀ ਸੱਸ ਵੀ ਸਾਡੇ ਨਾਲ ਲੱਗ ਗਈ ਤੇ ਕਾਫੀ ਦੇਰ ਤੱਕ ਅਸੀਂ ਸਭ ਕੁਝ ਕਰਦੇ ਰਹੇ। ਉਸ ਤੋਂ ਬਾਅਦ ਉਹ ਥੱਕ ਗਈ ਤੇ ਫਿਰ ਅਸੀਂ ਦੋਨੋਂ ਵੀ ਥੱਕ ਗਏ ਸੀ। ਜਦੋਂ ਮੈਂ ਥੱਕ ਕੇ ਚੂਰ ਹੋ ਗਈ ਤਾਂ ਮੇਰੇ ਸਹੁਰੇ ਨੇ ਮੈਨੂੰ ਕਿਹਾ ਕਿ ਹੁਣ ਤੂੰ ਜਾ, ਆਪਣੇ ਕਮਰੇ ਵਿੱਚ ਆਰਾਮ ਕਰ। ਮੈਂ ਆਪਣੇ ਕਮਰੇ ਵਿੱਚ ਆਈ ਤੇ ਸੌਂ ਗਈ। ਅਗਲੇ ਦਿਨ ਸ਼ਾਮ ਨੂੰ ਮੈਂ ਬਹੁਤ ਚੰਗੇ ਤਰੀਕੇ ਨਾਲ ਤਿਆਰ ਹੋਈ ਸੀ ਕਿਉਂਕਿ ਮੇਰੇ ਘਰ ਵਾਲੇ ਨੇ ਆਉਣਾ ਸੀ ਤੇ ਮੈਂ ਉਸ ਦੀ ਉਡੀਕ ਕਰ ਰਹੀ ਸੀ। ਮੈਂ ਬਹੁਤ ਹੀ ਸੋਹਣਾ ਸੂਟ ਪਾਇਆ ਤੇ ਉਸ ਨੂੰ ਉਡੀਕਦੀ ਸੀ। ਉਸ ਦਾ ਫੋਨ ਆਇਆ ਕਿ ਅੱਜ ਮੈਂ ਨਹੀਂ ਆਉਣਾ। ਮੈਂ ਉਦਾਸ ਹੋ ਗਈ ਸੀ। ਇੰਨੇ ਵਿੱਚ ਹੀ ਮੇਰੇ ਕਮਰੇ ਦਾ ਦਰਵਾਜ਼ਾ ਖੜਕਿਆ ਤੇ ਜਦੋਂ ਖੋਲ੍ਹਿਆ ਤਾਂ ਮੇਰਾ ਸਹੁਰਾ ਸੀ। ਕਹਿਣ ਲੱਗਾ, ਅੱਜ ਤੂੰ ਬਹੁਤ ਸੋਹਣੀ ਲੱਗ ਰਹੀ ਹੈ। ਮੈਂ ਆਪਣੀ ਤਾਰੀਫ਼ ਸੁਣ ਕੇ ਖੁਸ਼ ਹੋ ਗਈ ਸੀ ਤੇ ਸੰਗ ਵੀ ਰਹੀ ਸੀ। ਕਹਿਣ ਲੱਗੇ, ਚੱਲ ਛੇਤੀ ਕਰ, ਮੈਂ ਤੇਰੀ ਉਡੀਕ ਕਰ ਰਿਹਾ ਹਾਂ। ਮੈਂ ਉਹਨਾਂ ਦੇ ਕਮਰੇ ਵਿੱਚ ਗਈ ਤੇ ਅਸੀਂ ਫੇਰ ਉਹ ਸਭ ਕਰਨ ਲੱਗੇ ਜੋ ਮੇਰਾ ਦਿਲ ਕਰਦਾ ਸੀ। ਮੇਰਾ ਘਰ ਵਾਲਾ ਅਗਲੇ ਦਿਨ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰ ਰਿਹਾ ਸੀ, ਪਰ ਮੈਨੂੰ ਬਹੁਤ ਔਖਾ ਲੱਗ ਰਿਹਾ ਸੀ। ਮੈਨੂੰ ਕੋਈ ਕਮੀ ਅਹਿਸਾਸ ਹੋ ਰਿਹਾ ਸੀ। ਮੈਂ ਉਸ ਦੀਆਂ ਬਾਹਾਂ ਵਿੱਚ ਸੀ ਤੇ ਉਹ ਫੇਰ ਸੌਂ ਗਿਆ। ਮੈਂ ਆਪਣੀ ਸੱਸ ਦੇ ਕਮਰੇ ਵਿੱਚ ਗਈ ਤੇ ਜਦੋਂ ਆਈ, ਮੇਰਾ ਘਰ ਵਾਲਾ ਜਾਗ ਰਿਹਾ ਸੀ। ਉਸ ਨੇ ਗੁੱਸੇ ਵਿੱਚ ਕਿਹਾ, ਤੂੰ ਕਿੱਥੇ ਗਈ ਸੀ? ਤਾਂ ਮੈਂ ਉਸ ਨੂੰ ਦੱਸ ਦਿੱਤਾ ਕਿ ਮੈਂ ਮੰਮੀ ਦੇ ਕਮਰੇ ਵਿੱਚ ਗਈ ਸੀ ਤਾਂ ਕਹਿਣ ਲੱਗੇ, ਤੈਨੂੰ ਉਹਨਾਂ ਦੇ ਕਮਰੇ ਵਿੱਚ ਜਾਣ ਦੀ ਕੀ ਲੋੜ ਸੀ? ਮੈਂ ਉਸ ਨੂੰ ਕਿਹਾ ਕਿ ਉਹ ਰੋਜ਼ ਰਾਤ ਨੂੰ ਮੈਡੀਟੇਸ਼ਨ ਕਰਦੇ ਨੇ ਤੇ ਮਨ ਦੀ ਸ਼ਾਂਤੀ ਲਈ ਮੈਂ ਵੀ ਉਹਨਾਂ ਕੋਲ ਬਹਿ ਜਾਂਦੀ ਹਾਂ। ਇਹ ਸੁਣ ਕੇ ਮੇਰਾ ਘਰ ਵਾਲਾ ਖੁਸ਼ ਹੋਇਆ ਤੇ ਉਸ ਤੋਂ ਬਾਅਦ ਉਸ ਨੇ ਮੇਰੇ 'ਤੇ ਕਦੀ ਸ਼ੱਕ ਨਹੀਂ ਕੀਤਾ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।